ਹੈਪੀ ਨਿਊ ਈਅਰ ਜੀ। ਅੱਜ ਮੈਂ ਬਣਾ ਰਹੀ ਹਾਂ ਕੈਰਟ ਕੇਕ, ਜੋ ਕਿ ਬਹੁਤ ਹੀ ਆਸਾਨ, ਸਸਤੇ ਤੇ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੁੰਦਾ ਆ। ਇਹ ਗਾਜਰਾਂ ਵਾਲਾ ਕੇਕ ਜੀ ਬਣਾਓ ਜੀ, ਨਾ ਚਾਸ਼ਨੀ ਆ ਤੇ ਨਾ ਹੀ ਦੁੱਧ ਆ ਤੇ ਨਾ ਹੀ ਮੈਦਾ ਆ, ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੁੰਦਾ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੈਪੀ ਨਿਊ ਈਅਰ ਮੇਰੇ ਵੱਲੋਂ ਸਾਰੇ YouTube family ਨੂੰ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਹੈਪੀ ਨਿਊ ਈਅਰ। ਹੋਰ ਕੀ ਹਾਲ ਹੈ ਜੀ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹੋ ਜੀ। ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਤੇ ਤੰਦਰੁਸਤੀਆਂ ਭਰਿਆ ਆਵੇ। ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾ ਰੱਖੇ ਤੇ ਬਜ਼ੁਰਗ, ਬੱਚੇ, ਮਾਵਾਂ, ਭੈਣਾਂ ਸਾਰੇ ਬ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਹੱਸਦੇ ਵਸਦੇ ਰਹੋ ਜੀ ਆਪਣੇ ਪਰਿਵਾਰਾਂ 'ਚ। ਇਹੀ ਦਿਲੋਂ ਦੁਆਵਾਂ ਆ ਆਉਣ ਵਾਲੇ ਇਸ ਨਵੇਂ ਸਾਲ ਲਈ ਤੁਹਾਡੇ ਵਾਸਤੇ। ਤੇ ਜੀ ਅੱਜ ਮੈਂ ਬਣਾ ਰਹੀ ਹਾਂ ਗਾਜਰਾਂ ਦਾ ਕੇਕ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤਕਰੀਬਨ ਪਾਈਆ ਤੋਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਗਾਜਰਾਂ ਆ ਅਤੇ ਤਿੰਨ ਕੁ ਸੌ ਗ੍ਰਾਮ ਦੇ ਕਰੀਬ ਹੋਣੀਆਂ ਆ, ਕਿਉਂਕਿ ਮੈਨੂੰ ਇੰਨੀਆਂ ਕੁ ਦੀ ਲੋੜ ਸੀ, ਬਾਕੀ ਮੈਂ ਕੱਢ ਲਈਆਂ ਅਲੱਗ। ਗਾਜਰਾਂ ਨੂੰ ਧੋ ਕੇ ਮੈਂ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਅਤੇ ਹੁਣ ਇਹਨਾਂ ਦੇ ਰਫਲੀ ਪੀਸ ਕੱਟ ਲਏ ਇਸ ਤਰ੍ਹਾਂ। ਪੀਸ ਕੱਟਣ ਤੋਂ ਬਾਅਦ ਇਹ ਪਾਣੀ ਦੇਖ ਸਕਦੇ ਹੋ ਤੁਸੀਂ, ਬੋਇਲ ਹੋ ਰਿਹਾ ਆ ਪਾਣੀ, ਅਤੇ ਇਹਦੇ ਵਿੱਚ ਮੈਂ ਗਾਜਰਾਂ ਨੂੰ ਸਿਰਫ ਇੱਕ ਮਿੰਟ ਵਾਸਤੇ ਹੀ ਬੋਇਲ ਕਰਨਾ, ਜ਼ਿਆਦਾ ਟਾਈਮ ਨਹੀਂ ਰੱਖਣਾ। ਇਹਨਾਂ ਨੂੰ ਬਿਲਕੁਲ ਸੋਫਟ ਨਹੀਂ ਕਰਨਾ ਹੈਗਾ, ਜਸਟ ਇਹਨਾਂ ਨੂੰ ਬੋਇਲ ਹੀ ਕਰਨਾ ਆ ਗਾਜਰਾਂ ਨੂੰ ਥੋੜ੍ਹੇ ਟਾਈਮ ਵਾਸਤੇ। ਆਹ ਦੇਖੋ ਜੀ, ਇੱਕ ਮਿੰਟ ਵਾਸਤੇ ਇਹਨਾਂ ਨੂੰ ਰੱਖਣ ਤੋਂ ਬਾਅਦ ਹੁਣ ਮੈਂ ਇਹਨਾਂ ਨੂੰ ਦੁਬਾਰਾ ਢੱਕਣ ਚੱਕ ਕੇ ਦੇਖਦੀ ਹਾਂ। ਦੇਖੋ ਜਾ ਉਬਲ ਰਹੀਆਂ, ਪਾਣੀ ਉਬਲ ਰਿਹਾ ਅਤੇ ਗਾਜਰਾਂ ਨੂੰ ਆਪਾਂ ਕੱਢ ਲੈਣਾ ਆ। ਕੱਢ ਕੇ ਮੈਂ ਇਹਨਾਂ ਨੂੰ ਠੰਡੇ ਪਾਣੀ ਦੇ ਵਿੱਚ ਪਾਉਣਾ ਆ ਜੀ। ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹਦੇ ਵਿੱਚ ਕੱਢ ਲਈ ਕੱਢ ਰਹੀ ਹਾਂ, ਆਹ ਦੇਖ ਸਕਦੇ ਹੋ ਤੁਸੀਂ। ਅਤੇ ਇਹਨਾਂ ਨੂੰ ਹਲਕਾ ਜਿਹਾ ਹੀ ਬਸ ਸੋਫਟ ਜਿਹਾ ਹੀ ਕਰਨਾ ਆ, ਪੂਰਾ ਆਪਾਂ ਮੈਸ਼ੀ ਜਿਹੀਆਂ ਗਾਜਰਾਂ ਨਹੀਂ ਕਰਨੀਆਂ ਉਬਾਲ ਕੇ। ਅਤੇ ਤੁਸੀਂ ਇਹ ਹੁੰਦਾ ਇਹਦੇ ਨਾਲ ਉਬਾਲਣ ਦੇ ਨਾਲ ਇਹ ਹੁੰਦਾ ਕਿ ਜਦੋਂ ਆਪਾਂ ਇਹਨਾਂ ਨੂੰ ਮਿਕਸਚਰ ਦੇ ਵਿੱਚ ਪੀਸਣਾ ਤਾਂ ਪੀਸ ਕੇ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੀਆਂ। ਦੇਖੋ ਬਿਲਕੁਲ ਭਾਫਾਂ ਨਿਕਲ ਰਹੀਆਂ ਆ ਗਾਜਰ ਦੇ ਵਿੱਚੋਂ। ਅਤੇ ਆਹ ਜਿਹੜਾ ਪਾਣੀ ਆ, ਇਹ ਪਾਣੀ ਬਹੁਤ ਹੀ ਵਧੀਆ ਆ। ਇਹਨੂੰ ਤੁਸੀਂ ਸਬਜ਼ੀ ਵਾਸਤੇ ਵਰਤ ਲਾ ਸਕਦੇ ਹੋ ਜਾਂ ਤੁਸੀਂ ਆਟਾ ਗੁੰਨ ਲਓ, ਬਹੁਤ ਹੀ ਹੈਲਥੀ ਆ, ਸਟੋਕ ਸਟੋਕ ਬਣਾ ਸਕਦੇ ਆ। ਮੈਨੂੰ ਲੱਗਦੀਆਂ ਸੀ ਗਾਜਰਾਂ ਬਹੁਤ ਜ਼ਿਆਦਾ ਗਰਮ ਆ, ਅਤੇ ਮੈਂ ਇਹਨਾਂ ਨੂੰ ਨਾ ਠੰਡੇ ਪਾਣੀ ਦੇ ਵਿੱਚ ਪਾ ਲਿਆ ਸੀ।
ਗਰਮ ਆ ਤੇ।
ਠੰਡੇ ਪਾਣੀ ਦੇ ਵਿੱਚ ਪਾਉਣ ਤੋਂ ਬਾਅਦ ਇਹ ਹੁੰਦਾ ਆ ਕਿ ਇਹਨਾਂ ਦਾ ਥੋੜ੍ਹਾ ਜਿਹਾ ਪੱਕਣ ਦਾ ਪ੍ਰੋਸੈਸ ਜਿਹੜਾ ਬੰਦ ਹੋ ਜਾਂਦਾ ਆ ਅਤੇ ਇਹ ਥੋੜ੍ਹੀਆਂ ਜਿਹੀਆਂ ਠੰਡੀਆਂ ਵੀ ਹੋ ਜਾਂਦੀਆਂ ਕਿ ਜਦੋਂ ਆਪਾਂ ਇਹਨਾਂ ਨੂੰ ਪੀਸਣਾ ਆ, ਪੀਸਣ ਦੇ ਨਾਲ ਹੋਰ ਵੀ ਜਦੋਂ ਆਪਾਂ ਪੀਸਦੇ ਹਾਂ ਗਰਮੀ ਆਉਂਦੀ, ਗਰਮ ਹੁੰਦੀਆਂ ਹੋ ਜਾਂਦੀਆਂ। ਆਹ ਦੇਖ ਸਕਦੇ ਹੋ ਤੁਸੀਂ, ਇਹਨਾਂ ਨੂੰ ਮੈਂ ਠੰਡੇ ਪਾਣੀ 'ਚ ਪਾਉਣ ਤੋਂ ਬਾਅਦ ਇਸ ਤਰ੍ਹਾਂ ਮੈਂ ਹਲਕਾ ਜਿਹਾ ਇਹਨਾਂ ਨੂੰ ਪੀਸ ਲਿਆ ਆ। ਦੇਖੋ ਕਿੰਨੀਆਂ ਵਧੀਆ ਮਿਕਸ ਹੋ ਗਈਆਂ। ਚਾਹੋ ਤਾਂ ਤੁਸੀਂ ਉਬਾਲ ਸਕਦੇ ਹੋ, ਜੇ ਤੁਸੀਂ ਨਹੀਂ ਉਬਾਲਣਾ ਚਾਹੁੰਦੇ ਫਿਰ ਵਿੱਚ ਥੋੜ੍ਹੇ ਥੋੜ੍ਹੇ ਪੀਸ ਜਿਹੇ ਰਹਿ ਜਾਂਦੇ। ਇਹ ਹੈਗਾ ਜੀ ਕੋਰਨ ਸਟਾਰਚ। ਇਹ ਕੋਰਨ ਸਟਾਰਚ ਦੇ ਮੈਂ ਦੋ ਚਮਚ ਇਹਦੇ ਵਿੱਚ ਪਾਉਣੇ ਆ ਗਾਜਰਾਂ ਦੇ ਵਿੱਚ।
ਅਤੇ ਇੱਦਾਂ ਹੀ ਮਿਕਸਚਰ ਦੇ ਵਿੱਚ ਪਾਉਣੇ ਆ। ਇਹ ਹੈਗਾ ਜੀ ਮਿਲਕ ਪਾਊਡਰ, ਇਹ ਆਪਸ਼ਨਲ ਆ, ਤੁਸੀਂ ਪਾਉਣਾ ਚਾਹੋ ਪਾ ਸਕਦੇ ਆ। ਬਿਨਾਂ ਮਿਲਕ ਪਾਊਡਰ ਤੋਂ ਵੀ ਬਹੁਤ ਵਧੀਆ ਇਹ ਕੇਕ ਬਣ ਕੇ ਤਿਆਰ ਹੁੰਦਾ ਆ। ਤੁਸੀਂ ਚਾਹਣਾ ਚਾਹੋ ਤਾਂ ਪਾ ਸਕਦੇ ਆ, ਨਹੀਂ ਤਾਂ ਤੁਸੀਂ ਸਕਿੱਪ ਕਰ ਸਕਦੇ ਆ। ਅਤੇ ਇਹ ਹੈਗਾ ਜੀ ਡੈਸੀਕੇਟਡ ਕੋਕੋਨਟ, ਇਹ ਵੀ ਆਪਸ਼ਨਲ ਆ, ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਆ, ਨਹੀਂ ਤਾਂ ਤੁਸੀਂ ਇਹਨੂੰ ਵੀ ਸਕਿੱਪ ਕਰ ਸਕਦੇ ਆ। ਸਿਰਫ ਦੋ ਤੋਂ ਤਿੰਨ ਚੀਜ਼ਾਂ ਨਾਲ ਹੀ ਕੇਕ ਬਣ ਕੇ ਤਿਆਰ ਹੋ ਜਾਂਦਾ ਆ ਜੀ। ਮੈਂ ਇਹਨਾਂ ਨੂੰ ਪਾ ਕੇ ਹਲਕਾ ਜਿਹਾ ਮਿਕਸ ਕਰਕੇ ਦੁਬਾਰਾ ਇੱਕ ਵਾਰੀ ਫੇਰ ਗ੍ਰਾਈਂਡ ਕਰੂੰਗੀ। ਗ੍ਰਾਈਂਡ ਕਰਨ ਤੋਂ ਬਾਅਦ ਦੇਖੋ ਜੀ ਤੁਸੀਂ, ਸਾਰਾ ਬਿਲਕੁਲ ਮਿਕਸ ਹੋ ਗਿਆ ਚੰਗੀ ਤਰ੍ਹਾਂ, ਅਤੇ ਜੋ ਢੱਕਣ ਨੂੰ ਵੀ ਲੱਗਿਆ ਹੋਇਆ ਸੀ ਸਾਰਾ ਆਪਾਂ ਇਹਦੇ ਵਿੱਚ ਪਾ ਦੇਣਾ ਮਿਕਸਿੰਗ ਜਾਰ ਦੇ ਵਿੱਚ। ਹੁਣ ਮੈਂ ਰੱਖੀ ਆ ਪੈਨ ਗੈਸ ਦੇ ਉੱਤੇ, ਗੈਸ ਦੀ ਫਲੇਮ ਔਨ ਕਰ ਲਈ ਆ। ਪੈਨ ਦੇ ਵਿੱਚ ਕੁਛ ਨਹੀਂ ਪਾਉਣਾ, ਘਿਓ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਇਹ ਜਿਹੜਾ ਸਟੋਕ ਸੀ ਗਾਜਰ ਵਾਲਾ, ਇਹੀ ਮੈਂ ਥੋੜ੍ਹਾ ਜਿਹਾ ਪਾਣੀ ਪਾਉਣਾ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ। ਅਤੇ ਇਹਦੇ ਵਿੱਚ ਪਾਣੀ ਆ ਜੀ ਮੈਂ ਚੀਨੀ। ਚੀਨੀ ਮੈਂ ਬਹੁਤ ਘੱਟ ਸਾਡੇ ਖਾਂਦੇ ਆ, ਮਿੱਠਾ ਬਹੁਤ ਘੱਟ ਖਾਂਦੇ ਆ। ਤੁਸੀਂ ਚਾਹੋ ਤਾਂ ਤੁਸੀਂ ਜ਼ਿਆਦਾ ਵੀ ਲੈ ਸਕਦੇ ਆ। ਮੈਂ ਆਪਣੇ ਟੇਸਟ ਦੇ ਅਕੋਰਡਿੰਗ ਮੈਂ ਹਲਕੀ ਮਿੱਠੇ ਦੇ ਹਲਕਾ ਮਿੱਠਾ ਰੱਖਣ ਦੇ ਹਿਸਾਬ ਦੇ ਨਾਲ ਮੈਂ ਘੱਟ ਚੀਨੀ ਪਾਈ ਆ ਜੀ। ਇਸ ਤਰ੍ਹਾਂ ਚੀਨੀ ਨੂੰ ਮੈਲਟ ਕਰ ਲੈਣਾ, ਕੋਈ ਚਾਸ਼ਨੀ ਨਹੀਂ ਬਣਾਉਣੀ, ਕੁਛ ਨਹੀਂ ਬਣਾਉਣਾ। ਮੈਲਟ ਕਰਨ ਤੋਂ ਬਾਅਦ ਜੀ ਚੀਨੀ ਜਦੋਂ ਮੈਲਟ ਹੋ ਗਈ, ਜਿਹੜਾ ਸਿਰਾ ਸਾਡਾ ਇਹ ਸਾਰਾ ਮਿਕਸਚਰ ਪੀਸਿਆ ਹੋਇਆ ਸੀਗਾ, ਇਹ ਚੀ ਇਹਦੇ ਵਿੱਚ ਪਾ ਦੇਣਾ ਆ। ਅਤੇ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਪਕਾਉਣਾ ਆ ਚੰਗੀ ਤਰ੍ਹਾਂ ਹਿਲਾ ਮਿਕਸ ਕਰਨ ਤੋਂ ਬਾਅਦ। ਜਿਹੜਾ ਇਹਦੇ ਵਿੱਚ ਮਿਕਸਚਰ ਦੇ ਵਿੱਚ ਲੱਗਾ ਆ, ਇਹਨੂੰ ਐਸੇ ਤਰ੍ਹਾਂ ਹੀ ਕੱਢਣਾ, ਇਹਨੂੰ ਪਾਣੀ ਪਾ ਕੇ ਨਾ ਕੱਢਿਓ, ਫਿਰ ਜਿਹੜਾ ਸਾਡਾ ਇਹ ਗਾਜਰ ਦਾ ਸਾਡਾ ਬੈਟਰ ਆ ਇਹ ਹੋਰ ਪਤਲਾ ਹੋ ਜਾਣਾ ਆ। ਇਸ ਤਰ੍ਹਾਂ ਗੈਸ ਦੀ ਜਿਹੜੀ ਫਲੇਮ ਆ ਮੀਡੀਅਮ ਰੱਖਣੀ ਆ। ਇਹਨੂੰ ਮੈਂ ਇਸ ਤਰ੍ਹਾਂ ਨਾਲ ਹੀ ਹਿਲਾਉਂਦੇ ਜਾਣਾ ਆ ਅਤੇ ਮਿਕਸ ਕਰਦੇ ਜਾਣਾ ਆ ਚੀਨੀ ਦੇ ਵਿੱਚ ਅਤੇ ਬਿਲਕੁਲ ਸਾਰੀਆਂ ਸਾਈਡਾਂ ਤੋਂ। ਅਤੇ ਮੈਨੂੰ ਥੋੜ੍ਹਾ ਜਿਹਾ ਰੰਗ ਗਾਜਰ ਦਾ ਫਿੱਕਾ ਲੱਗ ਰਿਹਾ ਸੀ, ਅਗਰ ਤੁਸੀਂ ਚਾਹੋ ਤਾਂ ਪਾ ਸਕਦੇ ਆ, ਨਹੀਂ ਤਾਂ ਤੁਸੀਂ ਸਕਿੱਪ ਕਰ ਸਕਦੇ ਆ, ਤੁਹਾਡੀ ਮਰਜ਼ੀ ਆ ਜੀ। ਕਿਉਂਕਿ ਜਦੋਂ ਆਪਾਂ ਇਹ ਕੇਕ ਬਣਾਉਣਾ, ਥੋੜ੍ਹਾ ਜਿਹਾ ਸਾਨੂੰ ਰੰਗ ਇਹਦਾ ਗਾਜਰ ਵਾਲਾ ਹੀ ਲੱਗਣਾ ਚਾਹੀਦਾ ਆ। ਲਓ ਜੀ, ਇੰਨਾ ਕੁ ਇਹ ਥਿੱਕ ਹੋ ਚੱਲਾ ਆ ਅਤੇ ਇਹਦੇ ਵਿੱਚ ਮੈਂ ਅੱਧਾ ਚਮਚ ਦੇਸੀ ਘਿਓ ਦਾ ਪਾਉਣਾ ਆ, ਸਿਰਫ ਅੱਧਾ ਚਮਚ ਦੇਸੀ ਘਿਓ ਪਾਉਣਾ ਇਸ ਕਰਕੇ ਜ਼ਰੂਰੀ ਆ ਕਿ ਇਹਦੇ ਨਾਲ ਇੱਕ ਤਾਂ ਇਹਦੇ 'ਤੇ ਸ਼ਾਈਨ ਆਉਂਦੀ ਆ ਬਹੁਤ ਵਧੀਆ, ਦੂਸਰਾ ਆ ਇਹ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ ਦੇਸੀ ਘਿਓ ਪਾਉਣ ਦੇ ਨਾਲ। ਆਹ ਦੇਖੋ, ਇਸ ਤਰ੍ਹਾਂ ਮਿਕਸ ਕਰ ਜਾਣਾ। ਬਹੁਤ ਹੀ ਵਧੀਆ ਹੈਲਥੀ ਕੇਕ ਆ, ਬਣਾਇਓ ਜੀ। ਅਤੇ ਬੱਚੇ ਉੱਦਾਂ ਤਾਂ ਗਾਜਰਾਂ ਨਹੀਂ ਖਾਂਦੇ, ਅਤੇ ਇਸ ਤਰ੍ਹਾਂ ਜੇ ਆਪਾਂ ਕੇਸ ਕੇਕ ਬਣਾਉਂਦੇ ਹਾਂ ਤਾਂ ਬੱਚੇ ਬਹੁਤ ਐਕਸਾਈਟਡ ਹੋ ਜਾਂਦੇ ਆ ਅਤੇ ਖਾਣ ਬੱਚਿਆਂ ਵਾਸਤੇ ਵੀ ਬਹੁਤ ਵਧੀਆ ਆ, ਸਾਰਿਆਂ ਵਾਸਤੇ ਬਹੁਤ ਵਧੀਆ, ਵੱਡੇ ਖਾਣ, ਬਜ਼ੁਰਗ ਖਾਣ, ਕੋਈ ਵੀ ਖਾਵੇ। ਹੁਣ ਤੁਸੀਂ ਦੇਖੋ, ਬਿਲਕੁਲ ਇਹ ਬੈਟਰ ਜਿਹੜਾ ਸਾਡਾ ਇਹ ਗਾਜਰ ਦਾ ਬਣਾਇਆ ਸੀ ਕੇਕ ਵਾਸਤੇ, ਇਹ ਬਿਲਕੁਲ ਇਕੱਠਾ ਹੋਣ ਲੱਗ ਪਿਆ ਆ, ਤਲਾ ਛੱਡਣ ਲੱਗ ਪਿਆ। ਅਤੇ ਅੱਧਾ ਚਮਚ ਘਿਓ ਮੈਂ ਹੋਰ ਪਾਤਾ। ਮੰਨ ਕੇ ਚੱਲੋ ਟੋਟਲ ਇੱਕ ਚਮਚ ਘਿਓ ਦਾ ਆਪਾਂ ਇਹਦੇ ਵਿੱਚ ਪਾਇਆ ਆ, ਬਹੁਤ ਜ਼ਿਆਦਾ ਘਿਓ ਨਹੀਂ ਲੱਗਦਾ, ਕੁਛ ਨਹੀਂ ਲੱਗਦਾ ਹੈਗਾ। ਅਤੇ ਇਹ ਤੁਸੀਂ ਕੇਕ ਸਿਰਫ ਗਾਜਰਾਂ, ਖੰਡ ਅਤੇ ਘਿਓ ਤੋਂ ਬਣਾ ਸਕਦੇ ਆ। ਜ਼ਰੂਰੀ ਨਹੀਂ ਕਿ ਤੁਸੀਂ ਮਿਲਕ ਪਾਊਡਰ ਪਾਉਣਾ ਹੈਗਾ, ਪਾ ਲਓ, ਜੋ ਡੈਸੀਕੇਟਡ ਕੋਕੋਨਟ ਪਾਉਣਾ, ਉਹ ਵੀ ਜ਼ਰੂਰੀ ਨਹੀਂ ਹੁੰਦਾ, ਤੁਸੀਂ ਪਾਉਣਾ ਪਾਓ, ਨਹੀਂ ਤਾਂ ਤੁਸੀਂ ਇਸੇ ਤਰ੍ਹਾਂ ਹੀ ਕੈਰਟ ਦਾ ਟੇਸਟ ਲੈ ਸਕਦੇ ਆ। ਮੈਂ ਇਹਦੇ ਵਿੱਚ ਇਲਾਇਚੀ ਪਾਊਡਰ ਨਹੀਂ ਪਾਇਆ ਕਿਉਂਕਿ ਇਹ ਜਿਹੜਾ ਟੇਸਟ ਗਾਜਰ ਦਾ ਆਉਂਦਾ, ਇਹੀ ਬਹੁਤ ਵਧੀਆ ਟੇਸਟ ਆਉਂਦਾ। ਅਤੇ ਦੂਸਰਾ ਮੇਰੇ ਕੋਲ ਉਹ ਡੈਸੀਕੇਟਡ ਜਿਹੜਾ ਨਾਰੀਅਲ ਦਾ ਬੁਰਾਦਾ ਸੀ, ਉਹਦਾ ਵੀ ਟੇਸਟ ਇਹਦੇ ਵਿੱਚ ਆ ਰਿਹਾ ਸੀ। ਸੋ ਜੀ ਮੈਂ ਇਹਨੂੰ ਹੁਣ ਇਸੇ ਤਰ੍ਹਾਂ ਹੀ ਮੈਂ ਬਟਰ ਪੇਪਰ 'ਤੇ ਘਿਓ ਲਗਾ ਕੇ ਹਲਕਾ ਜਿਹਾ ਅਤੇ ਉਹਦੇ ਉੱਤੇ ਮੈਂ ਇਹਨੂੰ ਇਹਨੂੰ ਪਾ ਰਹੀ ਹਾਂ। ਨਾ ਹੀ ਮੈਂ ਇਹਨੂੰ ਬੇਕ ਕਰਨਾ, ਨਾ ਹੀ ਫਰਿੱਜ ਦੇ ਵਿੱਚ ਰੱਖਣਾ, ਨੋਰਮਲ ਟੈਂਪਰੇਚਰ 'ਚ ਟੈਂਪਰੇਚਰ 'ਤੇ ਇਸੇ ਤਰ੍ਹਾਂ ਹੀ ਰਸੋਈ ਦੇ ਵਿੱਚ ਰੱਖ ਦੇਣਾ। ਇੱਕ ਸਾਈਡ 'ਤੇ ਢੱਕਣ ਹਲਕਾ ਜਿਹਾ ਉੱਪਰ ਢੱਕਣ ਦੇਣਾ, ਇਹਦਾ ਢੱਕਣ ਨਹੀਂ ਦੇਣਾ, ਬਿਲਕੁਲ ਬੰਦ ਨਹੀਂ ਕਰਨਾ ਅਤੇ ਨੋਰਮਲ ਟੈਂਪਰੇਚਰ 'ਤੇ ਹੀ ਰੱਖਣਾ ਆ। ਤੁਸੀਂ ਤੁਹਾਨੂੰ ਜ਼ਿਆਦਾ ਕਾਹਲੀ ਆ ਤਾਂ ਤੁਸੀਂ ਫਰਿੱਜ 'ਚ ਰੱਖ ਸਕਦੇ ਆ, ਪਰ ਮੈਨੂੰ ਕੋਈ ਕੋਈ ਕਾਹਲੀ ਨਹੀਂ ਸੀ। ਬਹੁਤ ਜਲਦੀ ਇਹ ਤਕਰੀਬਨ ਪੰਦਰਾਂ ਕੁ ਮਿੰਟ ਦੇ ਵਿੱਚ ਸੈੱਟ ਹੋ ਜਾਂਦਾ ਆ ਇਹ। ਦੇਖੋ ਤੁਸੀਂ ਪਲੇਨ ਤਲੇ ਵਾਲੀ ਕੋਈ ਕੌਲੀ ਲੈ ਲਓ, ਉਹਦੇ ਨਾਲ ਜਾਂ ਗਲਾਸ ਦੇ ਨਾਲ ਇਹਨੂੰ ਇਕੁਅਲ ਸਾਈਜ਼ ਦੇ ਵਿੱਚ ਆਪਾਂ ਇਹਨੂੰ ਕਰ ਲਿਆ। ਅਤੇ ਹੁਣ ਦੇਖੋ ਤੁਸੀਂ, ਤਕਰੀਬਨ ਪੰਦਰਾਂ ਮਿੰਟ ਲੱਗੇ ਸੀ। ਪੰਦਰਾਂ ਮਿੰਟ ਤੋਂ ਬਾਅਦ ਤੁਹਾਨੂੰ ਮੈਂ ਦਿਖਾ ਰਹੀ ਹਾਂ, ਬਹੁਤ ਵਧੀਆ ਸਾਡਾ ਇਹ ਕੇਕ ਜਿਹੜਾ ਆ ਸੈੱਟ ਹੋ ਗਿਆ ਆ। ਆਹ ਦੇਖੋ ਜੀ, ਵਾਓ, ਦੇਖੋ ਕਿੰਨਾ ਵਧੀਆ ਆ ਇਹ ਅਤੇ ਝਟਪਟ ਬਣ ਕੇ ਤਿਆਰ ਹੋ ਜਾਂਦਾ ਆ, ਕੋਈ ਵੀ ਖਰਚਾ ਨਹੀਂ ਆਉਂਦਾ ਹੈਗਾ। ਤੀਹ ਕੁ ਰੁਪਏ ਦੇ ਵਿੱਚ ਸਾਡਾ ਇਹ ਕੇਕ ਬਣ ਕੇ ਤਿਆਰ ਹੋਇਆ ਹੈ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ। ਅਤੇ ਅਗਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਫਿਰ ਵੀ ਤੁਹਾਡਾ ਬਹੁਤ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਹੈ ਜੀ, thank you ਆ। ਪ੍ਰਦੀਪ ਗਾਰਨਿਸ਼ ਕਰ ਰਹੀ ਸੀ ਅਤੇ ਮੈਂ ਗਾਰਨਿਸ਼ ਕੀਤੀ। ਮੇਰੇ ਕੋਲ ਟੂਟੀ ਫਰੂਟੀ ਪਈ ਸੀਗੀ, ਰੈੱਡ ਵੀ ਸੀ, ਗ੍ਰੀਨ ਵੀ ਸੀ। ਗ੍ਰੀਨ ਨਾਲ ਮੈਂ ਗਾਰਨਿਸ਼ ਕੀਤੀ ਅਤੇ ਜਿਹੜਾ ਮੇਰੇ ਕੋਲ ਸਿਲਵਰ ਵਰਕ ਹੁੰਦਾ, ਚਾਂਦੀ ਦਾ ਵਰਕ ਹੁੰਦਾ, ਉਹਦੇ ਨਾਲ ਆਪਾਂ ਲਿਖ ਦਿੱਤਾ ਟੂ ਥਾਊਸੈਂਡ ਟਵੰਟੀ ਫਾਈਵ, ਦੋ ਹਜ਼ਾਰ ਪੱਚੀ ਸਨ, ਜੋ ਕਿ ਸਾਡੇ ਲਈ ਬਹੁਤ ਹੀ ਵਧੀਆ ਖੁਸ਼ੀਆਂ ਭਰਿਆ ਚੜ੍ਹੇ ਜੀ। ਵਾਹਿਗੁਰੂ ਤੰਦਰੁਸਤੀਆਂ ਬਖਸ਼ੇ। ਅਤੇ ਆਪਾਂ ਹੁਣ ਲੱਗੇ ਹਾਂ ਕਟਿੰਗ ਕਰਨ। ਮੈਂ, ਪ੍ਰਦੀਪ ਅਤੇ ਪ੍ਰਦੀਪ ਦੇ ਪਾਪਾ, ਅਸੀਂ ਤਿੰਨੋਂ ਹੀ ਕਟਿੰਗ ਕਰਨ ਕਰਨ ਕੱਟ ਕਰਨ ਲੱਗੇ ਹਾਂ ਇਹ ਕੇਕ ਨੂੰ। ਅਤੇ ਹੈਪੀ ਨਿਊ ਈਅਰ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ, ਸਾਰੀ ਸਾਡੀ YouTube ਨੂੰ ਦੇਖਣ ਵਾਲਿਆਂ ਨੂੰ ਸਭ ਨੂੰ ਖੁਸ਼ ਰੱਖੇ ਜੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ। ਦੇਖੋ ਕਿੰਨਾ ਵਧੀਆ ਸਾਡਾ ਪਰਫੈਕਟ ਕੇਕ ਸੈੱਟ ਹੋ ਗਿਆ। ਹੁਣ ਮੈਂ ਇਹਦੇ ਪੀਸ ਕੱਟਣੇ ਆ। ਤੁਸੀਂ ਚਾਹੋ ਤਾਂ ਤੁਸੀਂ ਜਿਸ ਤਰ੍ਹਾਂ ਦੇ ਮਰਜ਼ੀ ਪੀਸ ਕੱਟ ਕਰ ਸਕਦੇ ਆ। ਮੈਂ ਪਰ ਥੋੜ੍ਹੇ ਜਿਹੇ ਜਿਸ ਤਰ੍ਹਾਂ ਬਰਫੀ ਦੀ ਸ਼ੇਪ ਹੁੰਦੀ ਉਸ ਤਰ੍ਹਾਂ ਇਹ ਪੀਸ ਕੱਟਣੇ ਆ। ਤੁਸੀਂ ਚਾਹੇ ਇਹਨੂੰ ਬਰਫੀ ਸਮਝ ਲਓ, ਕੁਛ ਸਮਝ ਲਓ, ਪੀਸ ਬਹੁਤ ਵਧੀਆ ਕੱਟ ਹੋ ਰਹੇ ਸੀ। ਦੇਖੋ ਤੁਸੀਂ ਕਟਿੰਗ ਤੋਂ ਹੀ ਤੁਹਾਨੂੰ ਅੰਦਾਜ਼ਾ ਹੋ ਰਿਹਾ ਆ ਕਿ ਇਹ ਪੀਸ ਬਹੁਤ ਵਧੀਆ ਕੱਟ ਹੋ ਰਹੇ ਆ ਅਤੇ ਖਾਣ ਨੂੰ ਵੀ ਉਨੇ ਹੀ ਟੇਸਟੀ ਸੀ। ਮਿੱਠਾ ਬਿਲਕੁਲ ਪਰਫੈਕਟ ਸੀ। ਬੱਚੇ ਜ਼ਿਆਦਾ ਮਿੱਠਾ ਪਸੰਦ ਕਰਦੇ ਆ, ਪਰ ਹਿਸਾਬ ਨਾਲ ਹੀ ਮਿੱਠਾ ਪਾਇਓ ਜੀ, ਖਾਸ ਕਰਕੇ ਚੀਨੀ ਖੰਡ ਜਿਹੜੀ ਹੁੰਦੀ ਆ। ਆਹ ਲਓ ਜੀ, ਸਾਰੇ ਪੀਸ ਕੱਟ ਲਏ ਆ।
ਅਤੇ ਜੀ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਪੜ੍ਹ ਕੇ ਬੜੀ ਖੁਸ਼ੀ ਮਿਲਦੀ ਆ, ਅਤੇ ਲਾਈਕ ਸ਼ੇਅਰ ਅਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਅਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਲਓ ਜੀ, ਮੈਂ ਹੁਣ ਤੁਹਾਨੂੰ ਪੀਸ ਇਹਨਾਂ ਦੇ ਦਿਖਾ ਰਹੀ ਹਾਂ ਕਿ ਮੈਂ ਕਿਸ ਤਰ੍ਹਾਂ ਪੀਸ ਕੱਟਣੇ ਆ। ਦੇਖੋ ਕਿੰਨੇ ਵਧੀਆ ਆ, ਦੇਖੋ ਕਿੰਨਾ ਵਧੀਆ ਇਹ ਸਾਡੇ ਪੀਸ ਬਣ ਕੇ ਤਿਆਰ ਹੋਏ ਆ। ਹਰ ਕੋਈ ਬਣਾ ਸਕਦਾ ਆ ਅਤੇ ਸਭ ਤੋਂ ਵੱਡੀ ਗੱਲ ਇਹ ਆ, ਸੈੱਟ ਵੀ ਬਹੁਤ ਜਲਦੀ ਹੋ ਜਾਂਦੀ ਆ ਅਤੇ ਇਹ ਆਪਾਂ ਕੋਈ ਵੀ ਸਾਡੇ ਗੈਸਟ ਆਉਂਦੇ ਹੁਣ ਆਪਾਂ ਇਸ ਤਰ੍ਹਾਂ ਦੀ ਆਪਾਂ ਮਠਿਆਈ, ਬਰਫੀ ਜਾਂ ਕੇਕ ਬਣਾ ਕੇ ਤਿਆਰ ਕਰ ਸਕਦੇ ਹਾਂ। ਬੱਚੇ ਦੀ ਬਰਥਡੇ ਹੋਵੇ, ਕੁਛ ਵੀ ਹੋਵੇ, ਘਰ 'ਚ ਕੇਕ ਬਣਾ ਸਕਦੇ। ਤੁਸੀਂ ਚਾਹੋ ਤਾਂ ਇਹ 'ਤੇ ਵਿਪਿੰਗ ਕਰੀਮ ਵੀ ਲਗਾ ਸਕਦੇ ਹਾਂ। ਟੇਸਟ ਕਰ ਰਹੇ ਸੀ ਪ੍ਰਦੀਪ ਖਾ ਕੇ ਕਿ ਮੰਮਾ ਬਹੁਤ ਟੇਸਟੀ ਬਣੀ ਆ। ਵਿਪਿੰਗ ਕਰੀਮ ਦੇ ਨਾਲ ਵੀ ਹੋਰ ਵੀ ਕੇਕ ਵਧੀਆ ਹੋ ਸਕਦਾ ਆ। ਗੋਲ ਮੋਲਡ ਦੇ ਵਿੱਚ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ ਅਤੇ ਉਹਦੇ ਨਾਲ ਵੀ ਬਹੁਤ ਵਧੀਆ। ਤੁਸੀਂ ਆਪਣੇ ਆਪਣੀ ਚੋਇਸ ਹੈ, ਜਿਸ ਤਰ੍ਹਾਂ ਤੁਹਾਨੂੰ ਪਸੰਦ ਆ ਉਸ ਤਰ੍ਹਾਂ ਤੁਸੀਂ ਇਹਨਾਂ ਨੂੰ ਕਟਿੰਗ ਕਰਕੇ ਅਤੇ ਇਹਨਾਂ ਨੂੰ ਸਰਵ ਕਰ ਸਕਦੇ ਆ। ਮੈਂ ਇਸੇ ਤਰ੍ਹਾਂ ਹੀ ਚੋਪਿੰਗ ਬੋਰਡ 'ਤੇ ਸਰਵ ਕਰ ਰਹੀ ਸੀ ਕਿਉਂਕਿ ਵਾਈਟ 'ਤੇ ਵਾਈਟ ਦੇ ਉੱਤੇ ਬਹੁਤ ਵਧੀਆ ਇਹ ਲੱਗਦਾ ਸੀ ਸਰਵ ਹੋਇਆ। ਅਤੇ ਜੀ ਟੂਟੀ ਫਰੂਟੀ ਨਾਲ ਅਤੇ ਚਾਂਦੀ ਦੇ ਵਰਕ ਨਾਲ ਇਹਨਾਂ ਨੂੰ ਗਾਰਨਿਸ਼ ਕੀਤਾ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਜੀ। ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਵੀਡੀਓ 'ਚ, ਨਵੀਂ ਰੈਸਪੀ ਲੈ ਕੇ ਆਉਂਗੀ। ਅਤੇ ਜੀ ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਰਹੀ ਹਾਂ ਇਹਦਾ ਟੈਕਸਚਰ ਕਿੰਨਾ ਵਧੀਆ ਆ। ਬਹੁਤ ਹੀ ਖੁਸ਼ੀ ਹੋਈ ਕਿ ਅਸੀਂ ਝਟਪਟ ਥੋੜ੍ਹੇ ਟਾਈਮ ਦੇ ਵਿੱਚ ਇਹ ਆਪਾਂ ਮਠਿਆਈ ਬਣਾ ਕੇ ਤਿਆਰ ਕਰ ਲਈ ਆ। ਆਹ ਦੇਖੋ ਜੀ ਕਿੰਨੀ ਵਧੀਆ ਵਿੱਚੋਂ ਕਿੰਨੀ ਸ਼ਾਈਨ ਆ, ਕਿੰਨੀ ਸੋਫਟ ਆ। ਅਤੇ ਜੀ ਖਾਇਓ ਖਿਲਾਇਓ ਸਭ ਨੂੰ, ਖੁਸ਼ ਰਹੋ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ। ਇਹੀ ਅਰਦਾਸਾਂ ਦਿਲੋਂ ਦੁਆਵਾਂ ਬੇਨਤੀਆਂ ਤੁਹਾਡੇ ਵਾਸਤੇ ਆ, ਸਾਰਿਆਂ ਵਾਸਤੇ ਆ, ਜੋ ਦੇਖਦਾ ਉਹਨਾਂ ਵਾਸਤੇ ਵੀ, ਜੋ ਨਹੀਂ ਦੇਖਦਾ ਉਹਨਾਂ ਵਾਸਤੇ ਵੀ, ਸਾਰਿਆਂ ਲਈ ਸਭ ਦਾ ਭਲਾ, ਸਰਬੱਤ ਦਾ ਭਲਾ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ, ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਮੇਰੇ ਵੱਲੋਂ ਸਾਰੇ ਮੇਰੇ ਪਰਿਵਾਰ ਵੱਲੋਂ ਹੈਪੀ ਨਿਊ ਈਅਰ ਆਪ ਸਭ ਨੂੰ।